ਅੱਜ ਅਸੀਂ ਇਸ ਵੇਲੇ ਅਜਨਾਲਾ ਪਾਰਟੀ ਦੇ ਦਫ਼ਤਰ ਦੇ ਵਿੱਚ ਬੈਠੇ, ਆਮ ਆਦਮੀ ਪਾਰਟੀ ਦੇ ਦਫ਼ਤਰ 'ਚ। ਸਾਡੀ ਪਾਰਟੀ ਨੇ ਬੀਤੇ ਕੱਲ੍ਹ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਨਿਯੁਕਤੀਆਂ ਕੀਤੀਆਂ ਤੇ ਸਾਡੇ ਦਿਹਾਤੀ ਦੇ ਪ੍ਰਧਾਨ ਜਿਹੜੇ ਪਾਰਟੀ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀਗੇ ਰਾਜਸ਼ਾਹੀ ਹਲਕੇ ਦੇ ਵਿੱਚ, ਸਰਦਾਰ ਬਲਜਿੰਦਰ ਸਿੰਘ ਢਿੱਲੋਂ ਹੋਣੀ, ਉਹਨਾਂ ਨੂੰ ਦਿਹਾਤੀ ਦਾ ਪ੍ਰਧਾਨ ਨਿਯੁਕਤ ਕੀਤਾ। ਔਰ ਇਹਨਾਂ ਦੇ ਨਾਲ ਕੁਛ ਵਿੰਗਾਂ ਦੇ ਸਾਡੇ ਹਲਕੇ ਚੋਂ ਜਿਹੜੇ ਅਹੁਦੇਦਾਰ ਹੈ, ਉਹਨਾਂ ਨੂੰ ਪਾਰਟੀ ਨੇ ਮਤਲਬ ਜਿਹੜਾ ਉਹ ਨਿਯੁਕਤ ਕੀਤਾ। ਅੱਜ ਅਸੀਂ ਢਿੱਲੋਂ ਸਾਹਿਬ ਦੀ ਅਗਵਾਈ 'ਚ ਮੀਟਿੰਗ ਕੀਤੀ ਹੈ, ਉਹਨਾਂ ਦਾ welcome ਵੀ ਕੀਤਾ, ਮੀਟਿੰਗ ਕੀਤੀ ਆ ਔਰ ਅਜਨਾਲੇ ਦੇ ਵਿੱਚ ਆਉਣ ਵਾਲੀ ਲੋਕ ਸਭਾ ਦੇ ਵਿੱਚ ਕਿੱਦਾਂ ਜਿਹੜਾ ਅਸੀਂ ਜਿੱਤ ਪ੍ਰਾਪਤ ਕਰਨੀ, ਉਹਦਾ ਪਲਾਨ ਕੀਤਾ। ਔਰ ਨਾਲ ਹੀ ਅਸੀਂ ਜਿੰਨੀਆਂ ਹੁਣ ਤੱਕ ਕੰਮ ਕੀਤੇ ਆ, ਇਹਨਾਂ ਕੰਮਾਂ ਨੂੰ ਘਰ ਘਰ ਕਿੱਦਾਂ ਪਹੁੰਚਾਉਣਾ ਤੇ ਜਿਹੜੇ ਕੰਮ ਰਹਿੰਦੇ ਆ ਉਹਨਾਂ ਕੰਮਾਂ ਨੂੰ ਸਰਕਾਰ ਤੱਕ ਕਿੱਦਾਂ ਪਹੁੰਚਾਉਣਾ, ਹੱਲ ਕਰਾਉਣਾ, ਇਹ ਸਾਡਾ ਏਜੰਡਾ ਹੋਊਗਾ। ਔਰ ਅਸੀਂ ਅਗਲੇ ਦਿਨਾਂ ਦੇ ਵਿੱਚ ਮੈਂ ਤੇ ਢਿੱਲੋਂ ਸਾਹਿਬ ਅਸੀਂ ਅਜਨਾਲੇ ਦੇ ਵਿੱਚ ਆਪਣੀਆਂ ਬਲਾਕ ਲੈਵਲ ਦੀਆਂ ਮੀਟਿੰਗਾਂ ਜਿਹੜੀਆਂ ਉੱਨੀ ਮੀਟਿੰਗਾਂ ਅਸੀਂ ਮਤਲਬ ਜਿਹੜਾ ਉੱਨੀ ਬਲਾਕ ਨੇ ਸਾਡੇ, ਉੱਨੀ ਬਲਾਕਾਂ ਤੋਂ ਮਤਲਬ ਇਲਾਵਾ ਜਿਹੜੇ ਸ਼ਹਿਰ ਦੇ ਜਿਹੜੇ ਸਾਡੇ ਵਾਰਡ ਇੰਚਾਰਜ ਨੇ, ਸ਼ਹਿਰ ਦੀਆਂ ਵਾਰਡਾਂ ਪੰਦਰਾਂ ਵਾਰਡਾਂ ਅਜਨਾਲੇ 'ਚ ਨੇ, ਗਿਆਰਾਂ ਵਾਰਡਾਂ ਰਮਦਾਸ ਦੇ ਵਿੱਚ, ਇਹ ਮੀਟਿੰਗਾਂ ਅਸੀਂ ਕਰਾਂਗੇ ਪਾਰਟੀ ਦੀ ਮਜ਼ਬੂਤੀ ਵਾਸਤੇ। ਸਮਝ ਲਓ ਅਸੀਂ ਇਲੈਕਸ਼ਨ ਮੂਡ ਦੇ ਵਿੱਚ ਆ ਗਏ, ਲੋਕ ਸਭਾ ਦੀ ਇਲੈਕਸ਼ਨ ਜਿੱਤਣੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਮੈਸੇਜ, ਜੋ ਸੁਨੇਹਾ ਲਾਇਆ, ਤੁਸੀਂ ਸੁਣਦੇ ਹੋ ਹਰ ਵਾਰ ਕਿ ਤੇਰਾਂ ਜਿਹੜੀਆਂ ਐਤਕਾ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਇਕੱਲਿਆਂ ਇਲੈਕਸ਼ਨ ਲੜਾਂਗੇ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ। ਔਰ ਉਸ ਜਿੱਤ ਦੇ ਵਿੱਚ ਅਸੀਂ ਸਾਰੇ ਲੋਕ ਅੰਮ੍ਰਿਤਸਰ ਦੇ ਵਿੱਚ ਢਿੱਲੋਂ ਸਾਹਿਬ ਦੀ ਅਗਵਾਈ 'ਚ ਇੱਕ ਮਹੱਤਵਪੂਰਨ ਰੋਲ ਜਿਹੜਾ ਉਹ ਅਦਾ ਕਰਾਂਗੇ, ਜਿਹਦੇ ਨਾਲ ਸਾਡੀ ਪਾਰਟੀ ਦਾ ਮਤਲਬ ਸਿਰ ਜਿਹੜਾ ਉੱਚਾ ਹੋ ਸਕੇ। ਉਹ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਨੇਹਾ, ਇਹਨੂੰ ਵਰਕਰਾਂ ਤੱਕ ਕਿੱਦਾਂ ਪਹੁੰਚਾਉਣਾ, ਉਹ ਅਸੀਂ ਪਲਾਨ ਕੀਤਾ। ਸੋ ਢਿੱਲੋਂ ਸਾਹਿਬ ਨੂੰ ਜੀ ਆਇਆਂ ਕਿਹਾ, ਜਿਹੜੇ ਵਰਕਰ ਸਾਡੇ ਬਣੇ ਆ, ਬਾਕੀ ਤੁਹਾਨੂੰ ਲਿਸਟ ਦਿੰਦੇ ਆ, ਉਹਨਾਂ ਦਾ ਵੀ ਸਾਰਿਆਂ ਦਾ ਮਾਨ ਸਨਮਾਨ। ਜਿਹੜੀ ਕਾਂਗਰਸ ਦੀ ਆ ਸਰ, ਅਸੀਂ ਜਿਉਂ ਜੰਮੇ ਆ, ਜਿਉਂ ਜਵਾਨ ਹੋਏ ਆ, ਕਾਂਗਰਸ ਤੇ ਅਕਾਲੀ ਹਮੇਸ਼ਾ ਹੀ ਛਿੱਤਰੀ ਦਾਲ ਵੰਡਦੇ ਇਹਨਾਂ ਦਿਨਾਂ ਦੇ ਵਿੱਚ। ਉਹਨਾਂ ਨੇ ਅੱਜ ਵੀ ਵੰਡਤੀ ਹੋਣੀ ਹੈ, ਪਹਿਲਾਂ ਵੀ ਵੰਡੀ ਹੈ ਤੇ ਉੱਪਰ ਵੀ ਵੰਡੀ ਇੱਕ ਦਿਨ, ਸਮਝਦੇ ਕਿ ਨਹੀਂ ਗੱਲ? ਸਾਡੀ ਪਾਰਟੀ ਦੇਖੋ ਕਿੱਦਾਂ ਦੀ ਹੈ। ਸਾਡੀ ਪਾਰਟੀ 'ਚ ਕੋਈ ਟਿਕਟਾਂ ਦਾ ਮਸਲਾ ਨਹੀਂ, ਕੋਈ ਬੰਦਾ ਟਿਕਟ ਮੰਗਣ ਨਹੀਂ ਗਿਆ ਸਾਡੀ ਪਾਰਟੀ, ਨਾ ਕੋਈ ਜਾਊਗਾ ਹੀ ਪੂਰੇ ਪੰਜਾਬ ਦੇ ਵਿੱਚ। ਪਾਰਟੀ ਨੇ ਆਪਣਾ ਇੱਕ ਪਾਰਟੀ ਦਾ ਸਿਸਟਮ ਆ, ਉਹਨੇ ਇੱਕ ਆਪਣੇ ਸਰਵੇ ਕਰਨੇ, ਸਰਵੇ ਪਹਿਲਾਂ ਹੋਏ ਵੀ ਆ, ਹੋਰ ਹੋਣਗੇ ਅਜੇ। ਸਰਵੇ ਵੇਖ ਕੇ ਪਾਰਟੀ ਨੇ ਜਿਹੜਾ ਬੰਦਾ ਯੋਗ ਹੋਇਆ ਉਹਨੂੰ ਟਿਕਟ ਦੇਣੀ। ਕੋਈ ਟਿਕਟ ਟਾਕਟ ਨਹੀਂ ਵੰਡਣ ਜਾਂਦਾ ਜੀ, ਕੁਛ ਨਹੀਂ ਜਾਂਦਾ, ਨਾ ਹੀ ਟਿਕਟ ਮੰਗਣੀ, ਨਾ ਹੀ ਮਤਲਬ ਟਿਕਟ ਲੈਣੀ। ਜਿਹਨੂੰ ਪਾਰਟੀ ਨੇ ਦੇ ਦਿੱਤੀ ਉਹ ਇਲੈਕਸ਼ਨ ਲੜਾਂਗੇ। ਸਾਡਾ ਕਾਂਗਰਸ ਵਾਲਾ ਜਿਹੜਾ ਕਲਚਰ ਹੈ, ਕਾਂਗਰਸ ਖਤਮ ਹੋ ਗਈ, ਸਾਰੇ ਦੇਸ਼ ਚੋਂ ਖਤਮ ਹੋ ਗਈ, ਪੰਜਾਬ ਚੋਂ ਖਤਮ ਹੋ ਜਾਊਗੀ। ਕਾਂਗਰਸ ਦਾ ਕੋਈ ਵਜੂਦ ਨਹੀਂ, ਤਾਂ ਹੀ ਉਹ ਜੁੱਤੀਓ ਜੁੱਤੀ ਨਹੀਂ ਲੜਦੇ ਉਹਨਾਂ ਦੇ ਧੜੇ। ਇੱਕ ਥੋੜਾ ਸਾਡਾ ਮੁੱਖ ਮੰਤਰੀ ਨੇ ਜਿੰਨੇ ਵੀ ਆ, ਕਾਂਗਰਸ ਦੇ ਕਿੰਨੇ ਮੁੱਖ ਮੰਤਰੀ ਆ? ਸਾਡਾ ਇਕੱਲਾ ਭਗਵੰਤ ਮਾਨ ਜੀ ਆ। ਕਾਂਗਰਸ ਦੇ ਕਿੰਨੇ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਸਿੱਧੂ ਸਾਹਿਬ, ਪਤਾ ਨਹੀਂ ਓਪੀ ਸੋਨੀ, ਸੁੱਖੀ ਰੰਧਾਵਾ, ਪਤਾ ਨੀ ਕਿੰਨੇ ਆ।
ਅੱਜ ਵੀ ਬਾਜਵਾ ਸਾਹਿਬ ਮੌਜੂਦ ਸੀ।
ਆ ਸਾਹਿਬ ਬਾਜਵਾ ਚੱਲਿਆ, ਜਿੱਥੇ ਲੜਾਈ ਹੋਵੇ ਉੱਥੇ ਬਾਜਵਾ ਦਾ ਹੋਵੇ, ਕਿੱਦਾਂ ਹੋ ਸਕਦਾ? ਸਮਝਦੇ ਕਿ ਨਹੀਂ ਗੱਲ? ਇਹ ਤਾਂ ਕੰਮ ਹੀ ਇਹਨਾਂ ਦੇ ਹੁੰਦੇ ਸਾਰੇ। ਮਤਲਬ ਇਹ ਜਿਹੜੇ ਬੰਦੇ ਆ, ਇਹਨਾਂ ਨੇ ਕੋਈ ਲੋਕ ਹਿੱਤਾਂ ਦੀ ਗੱਲ ਨਹੀਂ ਕਰਨੀ, ਲੋਕਾਂ ਦੀ ਗੱਲ ਨਹੀਂ ਕਰਨੀ। ਇਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਹੈ ਪੰਜਾਬ ਦਾ। ਇਹਨਾਂ ਦਾ ਪ੍ਰੋਗਰਾਮ ਇਹ ਹੈ ਕਿ ਸੱਤਾ ਤੇ ਕਿੱਦਾਂ ਕਾਬਜ਼ ਹੋਣਾ, ਐਮਪੀ ਕਿੱਦਾਂ ਬਣਨਾ, ਐਮਐਲਏ ਕਿੱਦਾਂ ਬਣਨਾ, ਆਪਾਂ ਮਤਲਬ ਜਿਹੜਾ ਚੀਫ ਮਿਨਿਸਟਰ ਕਿੱਦਾਂ ਬਣਨਾ, ਆਹ ਆਹ ਲੜਾਈ ਹੈ। ਸੋ ਉਹ ਲੜਨ ਦੋ ਜੀ, ਕੋਈ ਗੱਲ ਨਹੀਂ, ਅਜੇ ਤਾਂ ਲੜਨਗੇ ਜਦੋਂ ਵੋਟਾਂ ਨਾ ਪਈਆਂ, ਹੋਰ ਵੇਖੋ ਤੁਸੀਂ ਕੀ ਬਣਦਾ।
Subscribe to One India channel and never miss an update.